ਸਵਾਗਤ ਆ ਕਿਸਾਨ ਵੀਰੋ ਤੁਹਾਡਾ Sidhu Dairy Farm Kalala ਦੇ ਵਿੱਚ। ਸੋ ਜਿਹੜੇ ਮੇਰੇ ਵੀਰ ਆਪਣੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ। ਸੋ ਅੱਜ ਆਪਾਂ ਅਠਾਈ ਜੂਨ ਨੂੰ ਵੀਡੀਓ ਕਵਰ ਕਰ ਰਹੇ ਹਾਂ, ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala ਆਪਣੇ ਫਾਰਮ ਤੋਂ ਆ ਵੀਡੀਓ ਕਵਰ ਕਰਦੇ ਹਾਂ। ਸੋ ਇਦਾਂ ਦੀਆਂ ਗਾਵਾਂ ਖਰੀਦਣ ਤੇ ਵੇਚਣ ਲਈ ਆਪਣੇ ਨੰਬਰਾਂ ਤੇ ਤੁਸੀਂ ਕਦੋਂ ਵੀ ਸੰਪਰਕ ਕਰ ਸਕਦੇ ਹੋ। WhatsApp ਤੇ ਵੀਡੀਓ ਭੇਜ ਕੇ ਪਸ਼ੂ ਖਰੀਦ ਸਕਦੇ ਹੋ ਤੇ ਵੇਚ ਵੀ ਸਕਦੇ ਹੋ। ਪਿੰਡ ਕਲਾਲਾ, ਜ਼ਿਲ੍ਹਾ Barnala, Sidhu Dairy Farm Kalala. Mobile number ਅਠਾਨਵੇਂ ਸੱਤ ਸੌ ਚੁਰਾਸੀ ਅਠਤਾਲੀ ਦੋ ਸੌ ਚੌਂਹਠ, ਚੁਰਾਨਵੇਂ ਸੱਤ ਸੌ ਬਿਆਸੀ ਤਰੇਹਠ ਨੌ ਸੌ ਸੋਲਾਂ, ਅਠਾਨਵੇਂ ਸੱਤ ਸੌ ਚੁਰਾਸੀ ਅਠਤਾਲੀ ਦੋ ਸੌ ਚੌਂਹਠ, ਚੁਰਾਨਵੇਂ ਸੱਤ ਸੌ ਬਿਆਸੀ ਤਰੇਹਠ ਨੌ ਸੌ ਸੋਲਾਂ। ਸੋ ਅੱਜ ਆਪਾਂ ਅਠਾਈ ਜੂਨ ਨੂੰ ਵੀਡੀਓ ਕਵਰ ਕਰ ਰਹੇ ਹਾਂ। ਸ਼ਾਮ ਨੂੰ ਆਪਣਾ ਚਾਰ ਕੁ ਵਜੇ ਦਾ ਟਾਈਮ ਆ ਵੀਡੀਓ ਬਣਾਉਣ ਦਾ। ਅਠਾਈ ਜੂਨ ਦੋ ਹਜ਼ਾਰ ਚੌਵੀ, ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ। ਪਹਿਲਣ ਬੱਸੀ ਤੁਹਾਨੂੰ ਦਿਖਾਉਣੀ ਆ ਆਪਾਂ। ਸੋ ਦੇਖ ਸਕਦੇ ਹੋ ਤੁਸੀਂ, ਫੁੱਲ ਬਰੀਡ ਦੇ ਵਿੱਚ ਬੱਸੀ ਆ। ਇਹ ਖੀਰੀ ਤੋਂ ਹਜੇ ਦੋ ਦੰਦ ਬੱਸੀ ਹੋ ਰਹੀ ਆ, ਖੀਰੀ ਤੋਂ ਦੋ ਦੰਦ ਹੋ ਰਹੀ ਆ। ਮਗਰ ਵੀ ਬੱਸੀ ਆ, ਤੁਸੀਂ ਦੇਖ ਸਕਦੇ ਹੋ ਕਿਹੜੇ ਸੀਮਨ ਦੀ ਮਗਰ ਬੱਸੀ ਆ, ਸਾਰਾ ਰਿਕਾਰਡ ਦੇ ਦਾਂਗੇ ਆਪਾਂ। ਬਹੁਤ ਚੰਗੇ ਰਿਕਾਰਡ ਦੀ ਬੱਸੀ ਆ ਤੇ ਆਪ ਵੀ ਇਹ ਪਹਿਲਾ ਸੂਆ ਬੱਸੀ ਸੂਈ ਆ। ਕੱਲ੍ਹ ਇਹਦੀ ਡਿਲੀਵਰੀ ਹੋਈ ਆ, ਕੱਲ੍ਹ ਸੁਬਾਹ ਇਹ ਸੂਈ ਆ। ਥਣ ਬਹੁਤ ਸੋਹਣਾ ਹੱਥੀ ਚਵਾਈ ਵਾਲਾ, ਨੇੜ ਤੋਂ ਚੈੱਕ ਕਰਾਵਾਂਗੇ। ਕਿਹੜੇ ਸੀਮਨ ਦੀ ਆਪ ਆ ਤੇ ਕਿਹੜੇ ਦੀ ਬੱਸੀ ਆ, ਸਾਰਾ ਆਪਾਂ ਰਿਕਾਰਡ ਦੇ ਦਾਂਗੇ। ਸੋ ਬੱਸੀ ਦੀ ਫੇਸ ਕੁਆਲਿਟੀ ਤੁਸੀਂ ਦੇਖ ਸਕਦੇ, ਖਾਣ ਪੀਣ ਨੂੰ ਫੁੱਲ ਚਾਰੂ ਆ। ਸੋ ਤੁਹਾਨੂੰ ਤੋੜ ਕੇ ਦਿਖਾਵਾਂਗੇ, ਧਾਰਾਂ ਵੀ ਮਾਰ ਕੇ ਦਿਖਾਵਾਂਗੇ। ਬੁਲਬੁਲ ਦਾ ਬੱਚਾ ਹੀ ਆ, ਦੇਖ ਸਕਦੇ ਹੋ। ਥਣ ਸੋਹਣਾ ਹੱਥੀ ਚਵਾਈ ਵਾਲਾ ਲੱਗਿਆ ਹੋਇਆ, ਕੱਲਾ ਕੱਲਾ ਨਿਖੜਵਾ, ਕੋਈ ਖੋਟ ਸਾਂਗ ਨਹੀਂ। ਕੋਈ ਮੇਰਾ ਵੀਰ ਆਨਲਾਈਨ ਮੰਗਾਉਂਦਾ, ਥਣਾਂ ਦੀ ਇਹ ਪਾਸ ਹੋ ਚੁੱਕੀ ਆ। ਤੁਹਾਨੂੰ ਧਾਰਾਂ ਮਾਰ ਕੇ ਵੀਡੀਓ 'ਚ ਦਿਖਾਵਾਂਗੇ। ਕੱਲਾ ਕੱਲਾ ਨਿਖੜਵਾ ਥਣ ਆ, ਤੁਸੀਂ ਦੇਖ ਸਕਦੇ ਹੋ, ਪੂਰਾ ਫੁੱਲ ਬਿੱਥੀ ਤੇ ਥਣ ਆ, ਗੁਲਾਬੀ ਗੁਲਾਬੀ ਮੋਟਾ ਮੋਟਾ। ਸੋ ਬੱਸੀ ਦੀ ਫੇਸ ਬਿਊਟੀ ਚੈੱਕ ਕਰਿਓ। ਮੱਥੇ ਟੋਆ, ਛੋਟੀ ਅੱਖ, ਛੋਟਾ ਕੰਨ, ਮੋਟੀ ਅੱਖ, ਮੱਥੇ ਟੋਆ, ਫੁੱਲ ਬਰੀਡ ਦੇਖੋ ਤੁਸੀਂ। ਬਾਕੀ ਬੱਚਾ ਵੀ ਬਹੁਤ ਚੰਗਾ ਮਗਰ ਜਿਹੜਾ ਬੱਸੀ ਦਿੱਤੀ ਆ, ਬਹੁਤ ਚੰਗੀ ਆ। ਨਾੜੂਆ ਤੁਸੀਂ ਦੇਖ ਲਓ ਕੱਚਾ ਨਾਲ ਆ, ਕੱਲ ਸਵੇਰ ਦੀ ਸੂਈ ਹੋਈ ਆ। ਸਾਰਾ ਦੋਵਾਂ ਮਾਵਾਂ ਧੀਆਂ ਦਾ ਫੁੱਲ ਰਿਕਾਰਡ ਆਪਣੇ ਕੋਲੇ। ਪਿਓਰ ਪੰਜਾਬ ਵਾਲੀ ਜਰਸੀ ਆ ਇਹ। ਸੋ ਸਵੇਰ ਆਪਾਂ ਇਹਦੀ ਛੇ ਕਿਲੋ ਬੋਲੀ ਕੱਢੀ ਆ, ਤੁਸੀਂ ਦੇਖ ਸਕਦੇ ਹੋ। ਹੁਣ ਸ਼ਾਮ ਦਾ ਚਾਰ ਕੁ ਵਜੇ ਦਾ ਟਾਈਮ ਆ, ਸਾਢੇ ਤਿੰਨ ਚਾਰ ਵਜੇ ਦਾ ਟਾਈਮ ਆ ਸ਼ਾਮ ਦਾ। ਸਵੇਰ ਛੇ ਕਿਲੋ ਬੋਲੀ ਕੱਢੀ ਆ। ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala ਆਪਣੇ ਫਾਰਮ ਤੋਂ ਵੀਡੀਓ ਕਵਰ ਕਰ ਚੁੱਕੇ ਆ। ਦੇਖ ਸਕਦੇ ਹੋ ਤੁਸੀਂ, ਪੂਰਾ ਕੰਪੈਕਟ ਅਡਰ ਆ। ਪਹਿਲਾ ਸੂਆ ਪਲੂਣ ਬੱਚੀ। ਬਹੁਤ ਵੀਰਾਂ ਦੀ ਡਿਮਾਂਡ ਆ ਵੀ ਆਪਾਂ ਚੰਗੀ ਬਰੀਡ ਵਾਲੀ ਜਰਸੀ ਬੱਸੀ ਲੈਣੀ ਆ। ਜਿੰਨੇ ਮੇਰੇ ਵੀਰਾਂ ਨੇ ਜਰਸੀ ਤੇ ਕੰਮ ਕਰਨਾ, ਉਹਨਾਂ ਵੀਰਾਂ ਲਈ ਸੁਨਹਿਰੀ ਮੌਕਾ ਤੁਸੀਂ ਦੇ ਸਕਦੇ ਹੋ। ਬੁਲਬੁਲ ਦਾ ਬੱਚਾ ਹੀ ਆ, ਪੂਰੀ ਰਿਕਾਰਡਡ ਬੱਸੀ ਆ। ਮਗਰ ਕਿਹੜੇ ਸੀਮਨ ਦੀ ਬੱਸੀ ਆ, ਸਾਰਾ ਰਿਕਾਰਡ ਆ। ਲੈ ਚੱਲ ਪੁੱਤ, ਫੇਰ ਪਾਣੀ ਪਿਆ ਦੀ, ਲੈ ਚੱਲ। ਦੇਖ ਸਕਦੇ ਹੋ ਤੁਸੀਂ, ਹਵਾਨਾ ਚੈੱਕ ਕਰਿਓ। ਪਹਿਲੇ ਸੂਏ 'ਚ ਇਹ ਚੰਗਾ ਦੁੱਧ ਪਾਊਗੀ। ਮਾਂ ਦਾ ਰਿਕਾਰਡ ਤੀਹ ਬੱਤੀ ਕਿਲੋ ਦਾ ਇਹਦੀ ਮਾਂ ਦਾ ਰਿਕਾਰਡ। ਇੱਕ ਗੇੜਾ ਹੋਰ ਕਢਾ ਦੇ, ਲੈ ਚੱਲ। ਸੋ ਦੇਖੋ, ਹੱਥੀ ਚਵਾਈ ਵਾਲਾ ਸੋਹਣਾ ਥਣ, ਪੋਲੀ ਤੇ ਮੋਟੀ ਚਵਾਈ ਆ, ਕੋਈ ਔਲ ਵਗੈਰਾ ਨਹੀਂ ਕਰਦੀ। ਤੁਹਾਨੂੰ ਧਾਰਾਂ ਆਪਾਂ ਮਾਰ ਕੇ ਦਿਖਾਵਾਂਗੇ ਵੀਡੀਓ ਦੇ ਵਿੱਚ। ਸੋ ਦੇਖੋ, ਫੇਸ ਕੁਆਲਿਟੀ ਇੱਕ ਵਾਰੀ ਫੇਰ ਦੇਖ ਸਕਦੇ ਹੋ। ਹਾਈਟ ਲੈਂਥ ਵਧੀਆ ਗੀ, ਫੁੱਲ ਆ। ਛੋਟਾ ਬੱਚਾ ਗਾ, ਦੋ ਦੰਦ ਹਜੇ ਹੋ ਰਹੀ ਆ ਖੀਰੀ ਤੋਂ।
ਸੋ ਦੇਖੋ ਹਵਾਨਾ, ਮਗਰ ਬੱਚਾ ਵੀ ਬੱਸੀ ਆ। ਬੰਨ ਲਾ ਪੁੱਤ, ਹੁਣ ਧਾਰਾਂ ਮਾਰ ਕੇ ਦਿਖਾ ਦੇ, ਬੰਨ ਲਾ। ਤੁਹਾਨੂੰ ਧਾਰਾਂ ਮਾਰ ਕੇ ਦਿਖਾਵਾਂਗੇ ਆਪਾਂ। ਖਾਣ ਪੀਣ ਨੂੰ ਬਹੁਤ ਚਾਰੂ ਆ, ਤੁਸੀਂ ਦੇਖ ਸਕਦੇ ਹੋ ਖਾਂਦੀ ਪੀਂਦੀ ਫੁੱਲ ਆ। ਜਿਹੜਾ ਪਸ਼ੂ ਖਾਂਦਾ ਪੀਂਦਾ ਚੰਗਾ ਉਹੀ ਦੁੱਧ ਪਾਊਗਾ। ਬਾਕੀ ਗਰਮੀ ਦਾ ਸਮਾਂ ਗਾ, ਜਿਹੜਾ ਵੀਰ ਚੰਗੀ ਸਾਂਭ ਲੂਗਾ, ਜਿਹਨੇ ਬਰੀਡ ਤੇ ਕੰਮ ਕਰਨਾ। ਸੋ ਬੱਚਾ ਵੀ ਬਹੁਤ ਚੰਗਾ, ਤੁਸੀਂ ਦੇਖ ਸਕਦੇ ਹੋ। ਧਾਰਾਂ ਮਾਰ ਕੇ ਦਿਖਾ ਪੁੱਤ। ਸੋ ਪਹਿਲਣ ਬੱਸੀ ਆ, ਕੋਈ ਔਲ ਵਗੈਰਾ ਨਹੀਂ ਕਰਦੀ। ਬਹਿ ਜਾ ਪੁੱਤ, ਇਦਾਂ ਹੀ ਤੁਹਾਨੂੰ ਬਹਿ ਕੇ ਆਪਾਂ ਧਾਰਾਂ ਮਾਰ ਕੇ ਦਿਖਾ ਦਾਂਗੇ। ਦੇਖੋ ਤੁਸੀਂ, ਨਿਆਣਾ ਪਾਓ ਨਾ ਪਾਓ, ਦੇਖੋ ਧਾਰ ਪੋਲੀ ਤੇ ਮੋਟੀ ਚਵਾਈ ਆ। ਕੋਈ ਮੇਰਾ ਵੀਰ ਆਨਲਾਈਨ ਮੰਗਾਉਂਦਾ, ਦੇਖੋ ਥਣਾਂ ਦੀ ਪੂਰੀ ਇਹ ਪਾਸ ਹੋ ਚੁੱਕੀ ਆ, ਕੋਈ ਭੂਰ ਸਰਲਾ ਨਹੀਂ। ਦੇਖੋ ਦੇਖ ਸਕਦੇ ਹੋ ਪੋਲੀ ਤੇ ਮੋਟੀ ਚਵਾਈ ਆ। ਛੱਡ ਦੇ ਪੁੱਤ, ਓਕੇ ਮੂਹਰੇ ਥਣਾਂ ਦੀਆਂ ਮਾਰ। ਸੋ ਦੇਖੋ ਪੂਰੀ ਪੋਲੀ ਤੇ ਮੋਟੀ ਚਵਾਈ ਆ। ਛੱਡ ਦੇ ਪੁੱਤ, ਓਕੇ ਆ, ਓਕੇ। ਸੋ ਵੀਡੀਓ ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਧੰਨਵਾਦ ਜੀ।